ਅਰਦਾਸ ਕਰਕੇ ਹੁਕਮਨਾਮਾ ਲਿਆ ਤੇ ਸਤਿਗੁਰੂ ਜੀ ਨੇ ਹੁਕਮਨਾਮੇ ਦੀ ਬਖਸ਼ਿਸ਼ ਕੀਤੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਓ।
ਸਵੇਰੇ ਅਰਦਾਸ ਕਰੋ ਤੇ ਹੁਕਮਨਾਮਾ ਲੈ ਲਓ, ਸ਼ਾਮ ਨੂੰ ਅਰਦਾਸ ਕਰੋ ਤੇ ਹੁਕਮਨਾਮਾ ਲੈ ਲਓ। ਤਾਂ ਉਹ ਗੁਰੂ ਸਾਹਿਬ ਨੇ ਆਪ ਦੱਸਿਆ ਵੀ ਡੋਲਣ ਦੀ ਲੋੜ ਨਹੀਂ,
ਕਿਉਂਕਿ ਇਸ ਤਰ੍ਹਾਂ ਨਾ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਜਾਣਦੇ ਹਾਂ। ਫਿਰ ਉਸ ਤੋਂ ਬਾਅਦ ਕੀਰਤਨ ਕਰੀਦਾ ਆਸਾ ਵਾਰ ਦਾ ਸ਼ਬਦ ਪੜ੍ਹਿਆ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਜੋ ਪ੍ਰਮਾਤਮਾ ਭਾਵੇ ਨਾ ਤੇ ਬਿਨਾਂ ਸਵਾਸਾਂ ਦੇ ਵੀ ਉਹ ਮਾਲਕ ਰੱਖ ਸਕਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਜੀ ਦੇ ਵਿੱਚ ਇਹ ਤੁਕ ਆਉਂਦੀ ਹੈ, ਪ੍ਰਭ ਭਾਵੈ ਬਿਨ ਸਾਸ ਤੇ ਰੱਖੈ।
ਗੁਰੂ ਸਾਹਿਬ ਤੁਸੀਂ ਕਿਹਾ ਵੀ ਜਿਉਂਦੀ ਜਾਤ ਨੇ, ਜੁਗੋ ਜੁਗ ਅਟਲ ਨੇ, ਤੇ ਸਭ ਤੋਂ ਵੱਡੀ ਗੱਲ ਵੀ ਉਹ ਆਪ ਸਾਨੂੰ ਦੱਸ ਵੀ ਰਹੇ ਨੇ। ਤੁਸੀਂ ਕਿਹਾ ਵੀ ਅਰਦਾਸ ਕੀਤੀ, ਅਰਦਾਸ ਤੋਂ ਬਾਅਦ ਹੁਕਮਨਾਮਾ ਸਾਹਿਬ ਵੀ ਆਇਆ, ਹੁਕਮਨਾਮਾ ਸਾਹਿਬ ਤੋਂ ਬਾਅਦ ਤੁਸੀਂ ਹੁਣ ਸਵੇਰੇ ਵੀ ਜਿਹੜੀ ਆ ਉਹ ਵੀ ਅਰਦਾਸ ਕੀਤੀ, ਤਾਂ ਉਹ ਆਪ ਲਗਾਤਾਰ ਦੱਸ ਵੀ ਰਹੇ ਨੇ ਤੁਹਾਨੂੰ, ਉਹ ਜਵਾਬ ਵੀ ਨਾਲ।
ਬਿਲਕੁਲ ਇਹ ਦੱਸਦੇ ਨੇ, ਕਿਉਂਕਿ ਜਦੋਂ ਪੰਚਮ ਪਾਤਸ਼ਾਹ ਜੀ ਨੇ ਪਹਿਲਾ ਪ੍ਰਕਾਸ਼ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਬਾਬਾ ਬੁੱਢਾ ਜੀ ਨੇ ਜਦੋਂ ਹੁਕਮ ਲਿਆ ਤੇ ਉਹ ਹੁਕਮ ਆਇਆ ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ।
ਵੀ ਅਰਦਾਸ ਦੇ ਵਿੱਚ ਸ਼ਕਤੀ ਜ਼ਰੂਰ ਹੁੰਦੀ ਹੈ, ਤਾਂ ਉਹ ਸ਼ਕਤੀ ਕਿਤੇ ਨਾ ਕਿਤੇ ਨਜ਼ਰ ਆਈ ਹੈ ਵੀ ਸਵੇਰ ਤੋਂ ਹੀ ਚੰਗੀ ਖਬਰ ਆਣੀ ਸ਼ੁਰੂ ਹੋਈ ਵੀ Rajvir Jawandha ਦੀ ਸਿਹਤ ਵਿੱਚ ਸੁਧਾਰ ਹੋਇਆ, ਉਹ ਸਾਹ ਆਪ ਲੈਣੇ ਸ਼ੁਰੂ ਕਰਤੇ ਜਿਹੜੇ ਸਾਹ ਉਸ ਨੂੰ ਵੈਂਟੀਲੇਟਰ ਨਾਲ ਦਿੱਤੇ ਜਾ ਰਹੇ ਸੀ।
ਬਿਰਥੀ ਕਦੀ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸਾਰੇ ਖਜ਼ਾਨਿਆਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸੰਗਤ ਰੂਪੀ ਅਰਦਾਸ ਕੀਤੀ ਕਦੀ ਬਿਰਥਾ ਨਹੀਂ ਜਾਂਦੀ ਹੈ। ਸਾਡਾ ਇਤਿਹਾਸ ਹੈ ਮੱਖਣ ਸ਼ਾਹ ਲੁਬਾਣੇ ਦੀ ਅਰਦਾਸ, ਹੋਰ ਵੀ ਬੇਅੰਤ ਅਰਦਾਸਾਂ ਹੋਈਆਂ। ਹਾਂ, ਪਿੱਛੇ ਮੇਰੇ ਕੋਲ ਬੈਠ ਕੇ ਕੀਰਤਨ ਬੋਲਦੇ ਰਹੇ ਆ ਤੇ ਮੈਨੂੰ ਕਹਿੰਦਾ, ਹੱਸ ਕੇ ਕਹਿਣਾ, ਬਾਬਾ ਜੀ ਮੈਨੂੰ ਤੁਸੀਂ ਵਾਜਾ ਹਾਰਮੋਨੀਅਮ ਸਿਖਾਓ। ਤੇ ਮੈਂ ਕਿਹਾ ਕੋਈ ਨਹੀਂ ਬੇਟਾ, ਤੇਰੀ ਆਵਾਜ਼ ਵੀ ਠੀਕ ਹੈ। ਤੇ ਮੈਂ ਕਹਿੰਦੇ ਨੇ ਵੀ ਮੈਂ ਮਤਲਬ ਹਾਰਮੋਨੀਅਮ ਸਿੱਖਣਾ ਹੈ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਸਵੇਰੇ ਇੱਕ ਵਧੀਆ ਖਬਰ ਆਈ ਆ ਵੀ Rajvir Jawandha ਦੀ ਸਿਹਤ ਦੇ ਵਿੱਚ ਕੁਝ ਸੁਧਾਰ ਹੋਇਆ। ਜਿੱਥੇ ਕੱਲ ਕਿਹਾ ਜਾ ਰਿਹਾ ਸੀ ਵੀ ਉਸ ਦੀ ਜਿਹੜੀ ਸਿਹਤ ਹੈ ਉਹ ਕਾਫੀ ਵਿਗੜਦੀ ਜਾ ਰਹੀ ਹੈ, ਤਾਂ ਸਭ ਤੋਂ ਵੱਡੀ ਗੱਲ ਹੈ ਇਹ ਗੱਲ ਕਹੀ ਜਾ ਰਹੀ ਸੀ ਵੀ ਘਰਾਂ ਦੇ ਵਿੱਚ ਬੈਠ ਕੇ ਅਰਦਾਸ ਕੀਤੀ ਜਾਵੇ। ਤਾਂ ਪਿੰਡ ਪੋਣਾ ਪਹੁੰਚੇ ਆ, ਉਹ ਪਿੰਡ ਹੈ ਜਿਹੜਾ Rajvir Jawandha ਦਾ ਜੱਦੀ ਪਿੰਡ ਹੈ, ਤਾਂ ਜਿੱਥੋਂ ਅਰਦਾਸ ਭਾਈ ਸਾਹਿਬ ਨੇ ਕੀਤੀ ਸੀ, ਪਿੱਛੇ ਸੰਗਤ ਮੌਜੂਦ ਸੀ ਅਤੇ ਅਰਦਾਸ ਕੀਤੀ ਸੀਗੀ ਵੀ Rajvir Jawandha ਦੀ ਸਿਹਤ ਜਿਹੜੀ ਆ ਉਹ ਜਲਦੀ ਤੋਂ ਜਲਦੀ ਠੀਕ ਹੋਵੇ। ਤਾਂ ਮੇਰੇ ਨਾਲ ਇਸ ਸਮੇਂ ਉਹ ਭਾਈ ਸਾਹਿਬ ਮੌਜੂਦ ਨੇ, ਗ੍ਰੰਥੀ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਆ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਹਿੰਦੇ ਹੋ ਵੀ ਅਰਦਾਸ ਦੇ ਵਿੱਚ ਸ਼ਕਤੀ ਹੁੰਦੀ ਆ, ਅਸੀਂ ਬਚਪਨ ਤੋਂ ਸੁਣਦੇ ਆਏ ਆ, ਇਤਿਹਾਸ ਦੇ ਵਿੱਚ ਸੁਣਦੇ ਆਏ ਆ ਵੀ ਅਰਦਾਸ ਦੇ ਵਿੱਚ ਸ਼ਕਤੀ ਜ਼ਰੂਰ ਹੁੰਦੀ ਹੈ, ਤਾਂ ਉਹ ਸ਼ਕਤੀ ਕਿਤੇ ਨਾ ਕਿਤੇ ਨਜ਼ਰ ਆਈ ਹੈ ਵੀ ਸਵੇਰ ਤੋਂ ਹੀ ਚੰਗੀ ਖਬਰ ਆਣੀ ਸ਼ੁਰੂ ਹੋਈ ਵੀ ਰਾਜਵੀਰ ਜਵੰਦਾ ਦੀ ਸਿਹਤ ਵਿੱਚ ਸੁਧਾਰ ਹੋਇਆ, ਉਹ ਸਾਹ ਆਪ ਲੈਣੇ ਸ਼ੁਰੂ ਕਰਤੇ, ਜਿਹੜੇ ਸਾਹ ਉਸ ਨੂੰ ਵੈਂਟੀਲੇਟਰ ਨਾਲ ਦਿੱਤੇ ਜਾ ਰਹੇ ਸੀ ਤੇ ਸਾਹ ਲੈਣੇ ਬੜੇ ਔਖੇ ਸੀ, ਹੁਣ ਕਹਿ ਰਹੇ ਵੀ ਸਾਹ ਉਹਨੇ ਆਪ ਲੈਣੇ ਸ਼ੁਰੂ ਕਰਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਜੀ ਅਰਦਾਸ ਦੀ ਤਾਂ ਸ਼ਕਤੀ ਬਹੁਤ ਹੀ ਸਾਡੇ ਸਿੱਖ ਧਰਮ ਦੇ ਵਿੱਚ ਹੈਗੀ ਹੈ, ਕਿਉਂਕਿ ਗੁਰੂ ਸਾਹਿਬ ਫਰਮਾਉਂਦੇ ਨੇ, ਬਿਰਥੀ ਕਦੀ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਸਾਰੇ ਖਜ਼ਾਨਿਆਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸੰਗਤ ਰੂਪੀ ਅਰਦਾਸ ਕੀਤੀ ਕਦੀ ਬਿਰਥਾ ਨਹੀਂ ਜਾਂਦੀ ਹੈ। ਸਾਡਾ ਇਤਿਹਾਸ ਹੈ ਮੱਖਣ ਸ਼ਾਹ ਲੁਬਾਣੇ ਦੀ ਅਰਦਾਸ, ਹੋਰ ਵੀ ਬੇਅੰਤ ਅਰਦਾਸਾਂ ਹੋਈਆਂ ਤੇ ਇਹ ਇਤਿਹਾਸ ਸਾਡਾ ਹੈ ਵੀ ਅਸੀਂ ਗੁਰੂ ਸਾਹਿਬ ਅੱਗੇ ਸੰਗਤ ਰੂਪੀ ਜੇ ਅਰਦਾਸ ਕਰਨੇ ਕਦੀ ਬਿਰਥੀ ਨਹੀਂ ਹੁੰਦੀ। ਤੇ ਕਿਰਪਾ ਕੀਤੀ ਸਤਿਗੁਰੂ ਜੀ ਨੇ, ਕੱਲ੍ਹ ਸਾਰੀ ਨਗਰ ਨਿਵਾਸੀ ਸੰਗਤ ਇਕੱਠੀ ਹੋ ਕੇ ਸਤਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਤੇ ਉਸ ਦਾ ਇਹ ਸਿੱਟਾ ਹੈ ਕਿ ਅੱਜ ਕੁਛ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਤੇ ਰਾਜਵੀਰ ਸਿੰਘ ਜਵੰਦਾ ਕੁਛ ਤੰਦਰੁਸਤ ਹੋਏ ਹਨ। ਇਹ ਪਰਮਾਤਮਾ ਨੇ ਕਿਰਪਾ ਕੀਤੀ ਹੈ ਜੀ।
ਪਰਮਾਤਮਾ ਦੀ ਕਿਰਪਾ ਹੋਈ ਹੈ ਜ਼ਰੂਰ। ਇੱਕ ਗੱਲ ਕਵਾਂਗੇ ਵੀ ਪੂਰੇ ਪੰਜਾਬ ਨੂੰ ਉਸ ਸਮੇਂ ਜਦੋਂ ਇੱਕ ਵਾਰੀ ਖਬਰ ਸੁਣੀ ਤਾਂ ਸਾਰਿਆਂ ਨੂੰ ਦੁੱਖ ਦੇ ਵਿੱਚ ਸੀ, ਸਾਰੇ ਸੋਚ ਰਹੇ ਸੀ ਵੀ ਸਾਡਾ ਮੇਰੇ ਉਹ ਐਂ ਲੱਗਦਾ ਸੀ ਮੁੰਡਾ ਤੁਹਾਡਾ ਤਾਂ ਪਿੰਡ ਹੀ ਘੁੰਮਦਾ ਸੀ ਵੀ ਸਾਰਿਆਂ ਨੂੰ ਐਂ ਲੱਗਦਾ ਸੀ ਵੀ ਆਪਣਾ ਹੀ ਹੈ, ਤੇ ਐਂ ਲੱਗ ਰਿਹਾ ਸੀਗਾ ਵੀ ਕੋਈ ਆਪਣਾ ਇਸ ਸਮੇਂ ਹਸਪਤਾਲ ਦੇ ਵਿੱਚ ਲੜਾਈ ਲੜ ਰਿਹਾ ਜ਼ਿੰਦਗੀ ਤੇ ਮੌਤ ਦੀ, ਉਹ ਹੁਣ ਵੀ ਲੜ ਰਿਹਾ ਤੇ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਅਰਦਾਸ ਕਰੋ ਉਹ ਜਲਦੀ ਠੀਕ ਹੋਏਗਾ। ਪਰ ਬਾਬਾ ਜੀ ਗੱਲ ਇਹ ਆਉਂਦੀ ਹੈ ਵੀ ਕਿਤੇ ਨਾ ਕਿਤੇ ਮਨ 'ਚ ਡਰ ਤਾਂ ਹੁੰਦਾ ਹੀ ਆ, ਲੱਗਦਾ ਹੀ ਆ ਵੀ ਹਾਂ ਇੱਥੇ ਹੀ ਖੇਡਦਾ ਮੁੰਡਾ, ਉਹਦੇ ਨਾਲ ਹੋ ਕੀ ਗਿਆ।
ਵੇਖੋ, ਜਦੋਂ ਕੱਲ੍ਹ ਜਦੋਂ ਅਸੀਂ ਪਹਿਲੇ ਟਾਈਮ ਜਦੋਂ ਖਬਰ ਸੁਣੀ ਹੈ ਤਾਂ ਇੱਕਦਮ ਹੀ ਅਸੀਂ ਸੰਨ ਰਹਿ ਗਏ ਔਰ ਸਾਰਾ ਨਗਰ ਸਾਡਾ ਇੱਕਦਮ ਹਤਾਸ਼ ਹੋ ਗਿਆ। ਇੱਦਾਂ ਹੋ ਗਿਆ ਕਿ ਜਿਵੇਂ ਇੱਕ ਪਿੰਡ ਦੇ ਵਿੱਚ ਚੁੱਪ ਜਿਹੀ ਛਾ ਗਈ। ਜਦੋਂ ਫਿਰ ਦਾਸ ਨੇ ਬੇਨਤੀ ਕਰਕੇ ਅਰਦਾਸ ਪਹਿਲੇ ਅਨਾਉਂਸਮੈਂਟ ਕੀਤੀ, ਅਨਾਉਂਸਮੈਂਟ ਕਰਕੇ ਸੰਗਤ ਜਿਹੜੀ ਆਉਣੀ ਸ਼ੁਰੂ ਹੋਈ, ਪੱਤਰਕਾਰ ਵੀਰ ਆਏ ਤੇ ਅਰਦਾਸ ਕੀਤੀ। ਉਦੋਂ ਵੀ ਮਨ ਦੇ ਵਿੱਚ ਬਹੁਤ ਸੀ ਵੀ ਵਾਹਿਗੁਰੂ ਕਿਰਪਾ ਕਰ ਸੱਚੇ ਪਾਤਸ਼ਾਹ, ਬੜਾ ਵੱਡਾ ਦੁੱਖ ਆਇਆ। ਤੇ ਜਦੋਂ ਸਤਿਗੁਰੂ ਜੀ ਅੱਗੇ ਅਰਦਾਸ ਕਰਕੇ ਹੁਕਮਨਾਮਾ ਲਿਆ ਤੇ ਸਤਿਗੁਰੂ ਜੀ ਨੇ ਹੁਕਮਨਾਮੇ ਦੀ ਬਖਸ਼ਿਸ਼ ਕੀਤੀ, ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਓ। ਇਹ ਸੱਚੇ ਪਾਤਸ਼ਾਹ ਜੀ ਨੇ ਔਖੀ ਘੜੀ ਦਾ ਇਹ ਸ਼ਬਦ ਸੱਚੇ ਪਾਤਸ਼ਾਹ ਅਰਦਾਸ ਦੇ ਵਿੱਚ ਉਸ ਤੋਂ ਬਾਅਦ ਹੁਕਮਨਾਮਾ ਲਿਆ। ਇਸ ਦਾ ਅਰਥ ਇਹੀ ਹੈ ਵੀ ਜੋ ਆਪ ਗੁਰੂ ਕੇ ਪਿਆਰੇ ਗੁਰਸਿੱਖ ਹੁੰਦੇ ਨੇ, ਗੁਰਮੁਖ ਪਿਆਰੇ ਹੁੰਦੇ ਨੇ, ਜੋ ਲੜ ਲੱਗੇ ਹੁੰਦੇ ਨੇ ਵਾਹਿਗੁਰੂ ਦੇ, ਉਹਨਾਂ ਨੂੰ ਆਪਣੇ ਗੁਰਮੁਖ ਪਿਆਰਿਆਂ ਨੂੰ ਔਖੀ ਘੜੀ ਦਾ ਸਮਾਂ ਦੇਖਣ ਨਹੀਂ ਦਿੰਦਾ। ਜੇ ਕੋਈ ਹੁੰਦਾ ਤਾਂ ਉਹਨਾਂ ਦੀ ਪਰਤਪਾਲੇ ਭਾਵ ਹੈ ਵੀ ਹੱਥ ਕੇ ਦੇ ਕੇ ਉਹਦੀ ਰੱਖਿਆ ਕਰਦਾ ਹੈ, ਪਾਲਣਾ ਕਰਦਾ। ਇਹ ਸਾਰਾ ਪਰਿਵਾਰ ਗੁਰੂ ਘਰ ਨਾਲ ਜੁੜਿਆ ਹੋਇਆ ਸੀ।
ਅਕਸਰ ਅਸੀਂ ਕਹਿੰਦੇ ਨਾ ਵੀ ਸਵੇਰੇ ਉੱਠਦੇ ਹੋ, ਜੇ ਤੁਹਾਨੂੰ ਪਤਾ ਨਹੀਂ ਲੱਗ ਪਾ ਰਿਹਾ ਜ਼ਿੰਦਗੀ ਤੁਹਾਡੀ ਜਾ ਕਿੱਥੇ ਰਹੀ ਹੈ, ਸਵੇਰੇ ਅਰਦਾਸ ਕਰੋ ਤੇ ਹੁਕਮਨਾਮਾ ਲੈ ਲਓ, ਸ਼ਾਮ ਨੂੰ ਅਰਦਾਸ ਕਰੋ ਤੇ ਹੁਕਮਨਾਮਾ ਲੈ ਲਓ। ਤਾਂ ਉਹ ਗੁਰੂ ਸਾਹਿਬ ਨੇ ਆਪ ਦੱਸਿਆ ਵੀ ਡੋਲਣ ਦੀ ਲੋੜ ਨਹੀਂ,
ਲੋੜ ਨਹੀਂ।
ਕਿਉਂਕਿ ਇਸ ਤਰ੍ਹਾਂ ਨਾ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਜਾਣਦੇ ਹਾਂ। ਰੋਜ਼ ਅਰਦਾਸ ਹੁੰਦੀ ਹੈ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਡੇ ਪ੍ਰਤੱਖ ਗੁਰੂ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਨੇ। ਤੇ ਜਦੋਂ ਕੋਈ ਵੀ ਸਾਨੂੰ ਦੁੱਖ ਜਾਂ ਸੁੱਖ ਕੋਈ ਭੀੜ ਹੀ ਪੈਂਦੀ ਹੈ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰੀਦੀ ਤੇ ਹੁਕਮਨਾਮਾ ਲਈਦਾ। ਹੁਕਮਨਾਮੇ ਦੇ ਵਿੱਚ ਉਸ ਅਰਦਾਸ ਦਾ ਸਾਰਾ ਤੱਤ ਸਾਰ ਜਿਹੜਾ ਉਹ ਹੁਕਮ ਦੇ ਵਿੱਚ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਜਦੋਂ ਹੁਕਮ ਲਿਆ, ਉਹਦੇ ਵਿੱਚ ਸਾਰਾ ਗੁਰੂ ਸਾਹਿਬ ਨੇ ਜੋ ਤੱਤ ਸਾਰ ਦੱਸਿਆ ਵੀ ਕੋਈ ਗੱਲ ਨਹੀਂ ਇਹੋ ਜਿਹੀ, ਗੁਰੂ ਸਾਹਿਬ ਕਿਰਪਾ ਕਰਨਗੇ, ਇਸ ਔਖੀ ਘੜੀ ਤੋਂ ਪਰਿਵਾਰ ਨੂੰ ਸਾਰਿਆਂ ਨੂੰ ਉਹਨਾਂ ਨੂੰ ਬਚਾਵੇਗਾ Rajvir Jawandha ਜੀ।
ਬਾਬਾ ਜੀ, ਜਿਵੇਂ ਕੱਲ ਸੰਗਤ ਇੱਥੇ ਇਕੱਠੀ ਹੋਈ, ਤੁਸੀਂ ਅਰਦਾਸ ਕੀਤੀ, ਅੱਜ ਦੇ ਦਿਨ ਵੀ ਸੁਣਿਆ ਵੀ ਅਖੰਡ ਸਾਹਿਬ ਜਿਹੜਾ ਅਖੰਡ ਸਾਹਿਬ ਸ਼ੁਰੂ ਕੀਤਾ ਗਿਆ, ਹੋਰ ਵੀ ਸੰਗਤਾਂ ਨੂੰ ਤੁਸੀਂ ਮੇਰੇ ਖਿਆਲ ਗੁਰਬਾਣੀ ਪੜ੍ਹਨ ਵਾਸਤੇ ਬੇਨਤੀ ਕੀਤੀ ਹੈ, ਉਹ ਇੱਕ ਵਾਰੀ ਸਾਰਿਆਂ ਨੂੰ ਜ਼ਰੂਰ, ਜਿਹੜੇ ਦਰਸ਼ਕ ਵੀ ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਦੱਸ ਦਿਓ।
ਸਭ ਤੋਂ ਪਹਿਲੇ ਤਾਂ ਸਵੇਰੇ ਅੰਮ੍ਰਿਤ ਵੇਲੇ ਪੰਜੇ ਬਾਣੀਆਂ ਦੇ ਇੱਥੇ ਨਿਤਨੇਮ ਹੁੰਦਾ ਹੈ। 5 ਵਜੇ ਦਾਸ ਨੇ ਫਿਰ ਖੜ੍ਹ ਕੇ ਅਰਦਾਸ ਕੀਤੀ ਤੇ ਫਿਰ ਉਸ ਤੋਂ ਬਾਅਦ ਕੀਰਤਨ ਵੀ ਕਰੀਦਾ ਆਸਾ ਵਾਰ ਦਾ, ਸ਼ਬਦ ਪੜ੍ਹਿਆ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਇਹ ਦਾਸ ਨੇ ਅੱਜ ਇਹ ਸ਼ਬਦ ਇੱਕ ਉਚਾਰਨ ਕੀਤਾ ਤੇ ਆਸਾ ਵਾਰ ਦਾ ਕੀਰਤਨ ਹਰ ਰੋਜ਼ ਤੇ ਕਥਾ ਗੁਰੂ ਗ੍ਰੰਥ ਸਾਹਿਬ ਦੀ ਲੜੀਵਾਰ ਚੱਲ ਰਹੀ ਹੈ, ਉਸ ਕਥਾ ਵੀ ਕੀਤੀ। ਤੇ ਉਸ ਤੋਂ ਬਾਅਦ ਫਿਰ ਅੱਜ 10 ਵਜੇ ਪਿੰਡ ਸਿੱਧਵਾਂ ਕਲਾਂ ਛੇਵੇਂ ਪਾਤਸ਼ਾਹ ਜੀ ਦਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ, ਉੱਥੇ ਫਿਰ ਸਾਰੀ ਸੰਗਤ ਪਹੁੰਚੀ, ਅਨਾਉਂਸਮੈਂਟ ਕੀਤੀ ਹੈ। 10:15 ਵਜੇ ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਰਾਜਵੀਰ ਜਵੰਦੇ ਦੀ ਤੰਦਰੁਸਤੀਆਂ ਦੇ ਲਈ ਅੱਜ ਆਰੰਭ ਹੋ ਚੁੱਕੇ ਨੇ। ਤੇ ਹੋਰ ਵੀ ਸਾਰੀ ਨਗਰ ਵਾਸੀ ਸੰਗਤਾਂ ਨੂੰ ਬੇਨਤੀਆਂ ਕੀਤੀਆਂ ਨੇ ਵੀ ਹਰ ਘਰ ਦੇ ਵਿੱਚ ਕਿਰਪਾ ਕਰੋ, ਜੇ ਤੁਸੀਂ ਜ਼ਿਆਦਾ ਪਾਠ ਨਹੀਂ ਕਰ ਸਕਦੇ, ਜੇ ਤਾਂ ਜਪਜੀ ਸਾਹਿਬ ਦੇ ਪਾਠ ਕਰੋ, ਸੁਖਮਨੀ ਸਾਹਿਬ ਜੀ ਦੇ ਪਾਠ ਕਰੋ, 6 ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਕਰਕੇ ਤੇ ਰਾਜਵੀਰ ਸਿੰਘ ਜਵੰਦਾ ਦੀਆਂ ਦੇਹ ਅਰੋਗਤਾ ਤੰਦਰੁਸਤੀਆਂ ਦੇ ਲਈ ਸਤਿਗੁਰੂ ਜੀ ਅੱਗੇ ਅਰਦਾਸਾਂ ਕਰੋ। ਜੇ ਇੰਨਾ ਵੀ ਨਹੀਂ ਤੇ ਤੁਸੀਂ 5 ਮੂਲ ਮੰਤਰ ਦੇ ਜਾਪ ਕਰ ਲਓ, ਦੁੱਖ ਭੰਜਨੀ ਦੇ ਜਾਪ ਕਰ ਲਓ, ਇਹ ਕਰਕੇ ਉਸ ਤੋਂ ਬਾਅਦ ਅਰਦਾਸ ਕਰੋ। ਤੇ ਜੇ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਥੋੜ੍ਹੀ ਜਿਹੀ ਘਰ ਦੇ ਵਿੱਚ ਸਾਰਾ ਪਰਿਵਾਰ ਬੈਠ ਕੇ ਜੇ ਅਰਦਾਸ ਕਰੋਗੇ ਤੇ ਕਦੀ ਵੀ ਨਹੀਂ ਹੋ ਸਕਦਾ ਇਹ ਅਰਦਾਸ ਬਿਰਥਾ ਜਾਵੇ। ਹਰ ਘਰ ਦੇ ਵਿੱਚ ਮੇਰੀ ਬੇਨਤੀ ਹੈ ਕਿ ਜਿੱਥੇ ਜਿੱਥੇ ਉਹਨਾਂ ਦੇ ਚਾਹਣ ਵਾਲੇ, ਅਸੀਂ ਤਾਂ ਕਰਨੀ ਹੈ, ਸਾਰੇ ਜਿੱਥੇ ਜਿੱਥੇ ਉਹਨਾਂ ਨੂੰ ਚਾਹਣ ਵਾਲੇ ਹੈ ਨੇ, ਉਹ ਕਿਰਪਾ ਕਰਨ ਤੇ ਉਹਨਾਂ ਆਪਣੇ ਘਰ ਦੇ ਵਿੱਚ ਅਰਦਾਸ ਪਾਠ ਕਰਕੇ ਜ਼ਰੂਰ ਕਰਨ। ਵਾਹਿਗੁਰੂ ਜੀ ਕਿਰਪਾ ਕਰਨਗੇ।
ਤਾਂ ਇਹ ਇੱਕ ਵਾਰੀ ਮੈਂ ਵੀ ਕਹਿ ਦਾਂ, ਸਭ ਤੋਂ ਵੱਡੀ ਗੱਲ ਆ, ਅਸੀਂ ਵੀ ਕਹਿੰਦੇ ਆ ਵੀ ਅਰਦਾਸ ਦੇ ਵਿੱਚ ਸ਼ਕਤੀ ਹੁੰਦੀ ਆ, ਤੇ ਅਰਦਾਸ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਆ ਵੀ ਤੁਸੀਂ ਜੋ ਮੰਗਦੇ ਹੋ ਉਹ ਤੁਹਾਨੂੰ ਮਿਲ ਵੀ ਜਾਂਦਾ। ਗੱਲ ਆ ਵਾ ਅਰਦਾਸ ਕਿਹੜੇ ਮਨ ਨਾਲ ਕੀਤੀ ਜਾਂਦੀ ਆ। ਕੱਲ ਦੇ ਅਸੀਂ ਕਹਿ ਰਹੇ ਹਾਂ ਵੀ ਅਰਦਾਸ ਕਰੋ, ਤਾਂ ਮੈਂ ਜ਼ਰੂਰ ਹੁਣ ਭਾਈ ਸਾਹਿਬ ਨੇ ਵੀ ਇੰਨੀ ਗੱਲ ਕਰਤੀ ਆ, ਪੰਜਾਂ ਬਾਣੀਆਂ ਜੇ ਤੁਸੀਂ ਨਹੀਂ ਪੜ੍ਹ ਸਕਦੇ, ਪਹਿਲੀ ਗੱਲ ਤਾਂ ਉਹਨਾਂ ਨੇ ਕਿਹਾ ਪੰਜਾਂ ਬਾਣੀਆਂ ਪੜ੍ਹੋ ਅਤੇ ਉਸ ਤੋਂ ਬਾਅਦ ਨਿਤਨੇਮ ਕਰੋ, ਉਸ ਤੋਂ ਬਾਅਦ ਅਰਦਾਸ ਕਰੋ। ਜੇ ਉਹ ਵੀ ਨਹੀਂ ਹੋ ਸਕਦਾ ਤਾਂ ਪੰਜ ਮੂਲ ਮੰਤਰ ਦੇ ਪਾਠ ਕਰੋ ਅਤੇ ਉਸ ਤੋਂ ਬਾਅਦ ਅਰਦਾਸ ਜ਼ਰੀਆ ਕਰੋ, ਕਿਉਂਕਿ ਅੱਜ ਪੂਰਾ ਪੰਜਾਬ ਦੇਖ ਰਿਹਾ, ਪੂਰਾ ਪੰਜਾਬ ਕਹਿ ਰਿਹਾ ਉਹ ਜਲਦੀ ਤੋਂ ਜਲਦੀ ਠੀਕ ਹੋਵੇ। ਤਾਂ ਹੁਣ ਜ਼ਰੂਰ ਅਸੀਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਤਾਂ ਸਾਰੇ ਲਿਖ ਰਹੇ ਹਾਂ, ਪਰ ਅਸਲ ਦੇ ਵਿੱਚ ਹੁਣ ਲੋੜ ਆ ਹੁਣ ਜਿਹੜੀ ਆ ਉਹ ਗੁਰਬਾਣੀ ਪੜ੍ਹਨ ਦੀ ਲੋੜ ਹੈ, ਹੁਣ ਮੂਲ ਮੰਤਰ ਸਾਹਿਬ ਕਰਨ ਦੀ ਲੋੜ ਹੈ, ਅਰਦਾਸ ਕਰਨ ਦੀ ਲੋੜ ਹੈ। ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਵੀ ਲਿਖੋ, ਉਹ ਵੀ ਵਧੀਆ ਗੱਲ ਹੈ, ਪਰ ਅਰਦਾਸ ਵੀ ਜਿਹੜੀ ਆ ਉਹ ਜ਼ਰੂਰ ਕਰੋ। ਬਾਬਾ ਜੀ, ਮੈਂ ਇਹੀ ਗੱਲ ਕਹਿ ਰਿਹਾ ਵੀ ਅਰਦਾਸ ਵੀ ਕੀਤੀ ਜਾਵੇ, ਪੰਜ ਮੂਲ ਮੰਤਰ ਦੇ ਪਾਠ ਵੀ ਕੀਤੇ ਜਾਣ, ਤੇ ਜਦੋਂ ਇੰਨੇ ਲੋਕ ਕਰਨਗੇ ਤੇ ਦਿਲੋਂ ਅਰਦਾਸ ਨਿਕਲੇਗੀ ਤਾਂ ਉਹਦਾ ਫਲ ਤਾਂ ਜ਼ਰੂਰ ਮਿਲੇਗਾ। ਚਲੋ ਮੈਂ ਕਹਿੰਦਾ ਜੋ ਰੱਬ ਨੇ ਲਿਖਿਆ ਉਹ ਤਾਂ ਹੋਣਾ ਹੀ ਹੈ, ਜੋ ਮਹਾਰਾਜ ਨੇ ਲਿਖਿਆ ਉਹ ਤਾਂ ਹੋਣਾ ਹੀ ਹੈ, ਪਰ ਗੱਲ ਹੈ ਵਾ ਵੀ ਇੱਕ ਇਹ ਵੀ ਗੱਲ ਆ ਵੀ ਅਰਦਾਸ ਜਿਹੜੀ ਆ, ਕਈ ਵਾਰੀ ਇਹ ਵੀ ਕਹਿੰਦੇ ਆ ਵੀ ਅਰਦਾਸ ਲਿਖਿਆ ਹੋਇਆ ਵੀ ਜਿਹੜਾ ਉਹ ਵੀ ਮੋੜ ਦਿੰਦੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜਦੋਂ ਆਪਾਂ ਇੱਕ ਮਨ ਤੇ ਇੱਕ ਚਿੱਤ ਹੋ ਕੇ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰ ਦਿੰਦੇ ਆ, ਕਿਉਂਕਿ ਗੁਰੂ ਸਾਹਿਬ ਜੀ ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਜੋ ਪ੍ਰਮਾਤਮਾ ਭਾਵੇ ਨਾ ਤੇ ਬਿਨਾਂ ਸਵਾਸਾਂ ਦੇ ਵੀ ਉਹ ਮਾਲਕ ਰੱਖ ਸਕਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਜੀ ਦੇ ਵਿੱਚ ਇਹ ਤੁਕ ਆਉਂਦੀ ਹੈ, ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਜੇ ਪ੍ਰਭੂ ਭਾਵੇ ਚੰਗਾ ਲੱਗੇ ਤਾਂ ਉਸ ਬਿਨਾਂ ਸਵਾਸਾਂ ਦੇ ਰੱਖ ਸਕਦਾ ਹੈ, ਉਹ ਰੱਖਿਆ ਕਰ ਸਕਦਾ ਹੈ। ਤੇ ਅਰਦਾਸ ਵਿੱਚ ਬੜੀ ਸ਼ਕਤੀ ਹੈ। ਅਰਦਾਸ ਬਹੁਤ, ਇਸ ਤਰ੍ਹਾਂ ਸੰਗਤਾਂ ਨੂੰ ਬੇਨਤੀ ਹੈ ਕਿ ਘਰ ਘਰ ਅਰਦਾਸ ਕਰੋ, ਬਾਣੀ ਪੜ੍ਹੋ ਤੇ ਰਾਜਵੀਰ ਜਵੰਦਾ ਸਿੰਘ ਦੀ ਤੇ ਉਹਦੇ ਵਰਤਾਈ ਅਰਦਾਸ ਕਰਕੇ ਆਖੋ ਵੀ ਹੇ ਅਕਾਲ ਪੁਰਖ ਵਾਹਿਗੁਰੂ ਜੀ, ਰਾਜਵੀਰ ਸਿੰਘ ਜਵੰਦਾ ਜੀ ਨੂੰ ਦੇਹ ਅਰੋਗਤਾ ਤੰਦਰੁਸਤੀਆਂ ਛੇਤੀ ਤੋਂ ਛੇਤੀ ਬਖਸ਼ਿਸ਼ ਕਰੋ। ਇਹ ਜ਼ਰੂਰ ਅਰਦਾਸਾਂ ਪੂਰੀਆਂ ਹੋਣ।
ਬੜੀ ਸੋਹਣੀ ਗੱਲ ਕਹੀ, ਕਿਉਂਕਿ ਅਸੀਂ ਕਹਿੰਦੇ ਆ ਵੀ ਜੋ ਗੁਰਬਾਣੀ ਦੇ ਵਿੱਚ ਲਿਖਿਆ ਹੈ, ਉਹ ਮੂਲ ਸੱਚ ਹੈ, ਵੀ ਉਸ ਤੇ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦੀ, ਕਰ ਨਹੀਂ ਸਕਦੇ। ਤੇ ਬੜੀ ਵਧੀਆ ਗੱਲ ਕੀਤੀ ਹੈ ਵੀ ਉਸ ਚਾਵੇ ਤਾਂ ਸਵਾਸ ਤੋਂ ਬਿਨਾਂ ਵੀ ਰੱਖ ਸਕਦਾ।
ਜੀ, ਉਹ ਚਾਵੇ ਬਿਨਾਂ ਸਵਾਸ ਤੋਂ ਵੀ ਰੱਖ ਸਕਦਾ ਹੈ, ਕਿਉਂਕਿ ਗੁਰੂ ਪੰਚਮ ਪਾਤਸ਼ਾਹ ਜੀ ਦੇ ਬਚਨ ਨੇ। ਆਪਾਂ ਉਹ ਗੁਰਬਾਣੀ ਸੱਚੋ ਸੱਚ ਬੋਲਨੇ ਆ, ਗੁਰਬਾਣੀ ਤਾਂ ਸੱਚ ਹੈ ਸਾਰੀ, ਆਦਿ ਤੋਂ ਲੈ ਕੇ ਅੰਤ ਤੱਕ ਸੱਚ ਹੀ ਸੱਚ ਹੈ। ਜਿਹੜਾ ਬੰਦੇ ਨੂੰ ਇਸ ਦੀ ਗੁਰਬਾਣੀ ਦੇ ਅਰਥਾਂ ਦਾ ਮਾਲੂਮ ਪਤਾ ਹੈ ਨਾ ਸਾਰਾ, ਉਹਨੂੰ ਤਾਂ ਸਭ ਪਤਾ ਸਮਝ ਆਉਂਦੀ ਜਾਂਦੀ ਹੈ ਵੀ ਗੁਰੂ ਸਾਹਿਬ ਕੀ ਕਹਿ ਰਹੇ ਨੇ। ਤੇ ਅਸੀਂ ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਜਾਣਦੇ ਹਾਂ। ਇਹ ਸਾਡਾ ਸਭ ਇਹੀ ਕੁਛ ਹੈ। ਇੱਥੇ ਵੀ ਅਸੀਂ ਦੁੱਖ ਹੈ ਤੇ ਤਾਂ ਵੀ ਅਰਦਾਸ, ਤੇ ਜੇ ਸੁੱਖ ਹੈ ਤਾਂ ਵੀ ਅਰਦਾਸ। ਦੋ ਟਾਈਮ ਅਸੀਂ ਸਰਬੱਤ ਦਾ ਭਲਾ ਮੰਗਦੇ।
ਇੱਕ ਇਹ ਵੀ ਗੱਲ ਆ ਵੀ ਗੁਰੂ ਸਾਹਿਬ ਤੁਸੀਂ ਕਿਹਾ ਵੀ ਜਿਉਂਦੀ ਜਾਤ ਨੇ, ਜੁਗੋ ਜੁਗ ਅਟਲ ਨੇ, ਤੇ ਸਭ ਤੋਂ ਵੱਡੀ ਗੱਲ ਵੀ ਉਹ ਆਪ ਸਾਨੂੰ ਦੱਸ ਵੀ ਰਹੇ ਨੇ। ਤੁਸੀਂ ਕਿਹਾ ਵੀ ਅਰਦਾਸ ਕੀਤੀ, ਅਰਦਾਸ ਤੋਂ ਬਾਅਦ ਹੁਕਮਨਾਮਾ ਸਾਹਿਬ ਵੀ ਆਇਆ, ਹੁਕਮਨਾਮਾ ਸਾਹਿਬ ਤੋਂ ਬਾਅਦ ਤੁਸੀਂ ਹੁਣ ਸਵੇਰੇ ਵੀ ਜਿਹੜੀ ਆ ਉਹ ਵੀ ਅਰਦਾਸ ਕੀਤੀ, ਤਾਂ ਉਹ ਆਪ ਲਗਾਤਾਰ ਦੱਸ ਵੀ ਰਹੇ ਨੇ ਤੁਹਾਨੂੰ, ਉਹ ਜਵਾਬ ਵੀ ਨਾਲ ਨਾਲ ਦੇ ਰਹੇ।
ਬਿਲਕੁਲ, ਇਹ ਦੱਸਦੇ ਨੇ, ਕਿਉਂਕਿ ਜਦੋਂ ਪੰਚਮ ਪਾਤਸ਼ਾਹ ਜੀ ਨੇ ਪਹਿਲਾ ਪ੍ਰਕਾਸ਼ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਬਾਬਾ ਬੁੱਢਾ ਜੀ ਨੇ ਜਦੋਂ ਹੁਕਮ ਲਿਆ ਤੇ ਉਹ ਹੁਕਮ ਆਇਆ ਸੂਹੀ ਮਹੱਲਾ ਪੰਜਵਾਂ, ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹ ਉਸ ਵੇਲੇ ਗੁਰੂ ਸਾਹਿਬ ਨੇ ਜਦੋਂ ਕਾਰਜ ਸੋਏ, ਕਾਰਜ ਕਿਹੜਾ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਕਰਕੇ, ਤੇ ਉਹ ਗੁਰੂ ਸਾਹਿਬ ਨੇ ਜਦੋਂ ਪਹਿਲਾ ਪ੍ਰਕਾਸ਼ ਕੀਤਾ ਤੇ ਆਖਿਆ ਪੋਥੀ ਪਰਮੇਸ਼ਵਰ ਕਾ ਥਾਨ, ਪਰਮੇਸ਼ਵਰ ਦਾ ਰੂਪ ਪੋਥੀ ਪੰਚਮ ਪਾਤਸ਼ਾਹ ਜੀ ਨੇ ਉਸ ਵੇਲੇ ਟੱਲ ਕਾਇਮ ਕਰ ਦਿੱਤਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਮੋਹਰ ਲਾਤੀ ਸੀ ਵੀ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਡਾ ਤੇ ਜਾਗਦੀ ਜੋਤ ਹੈ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਨੇ। ਅਸੀਂ ਗੁਰੂਆਂ ਦੇ ਬਚਨਾਂ ਤੇ ਚੱਲ ਕੇ ਬਾਣੀ ਦਾ ਆਸਰਾ ਲੈਣਾ। ਹਾਂ, ਇਹੀ ਸਭ ਕੁਝ ਕਰਨ ਵਾਲੇ ਸੱਚੇ ਪਾਤਸ਼ਾਹ ਜੀ। ਸਾਡੀ ਇਹੀ ਬੇਨਤੀ ਸਾਰੀ ਸੰਗਤ ਨੂੰ ਹੈ ਵੀ ਬੇਨਤੀ ਹੈ ਵੀ ਸਾਡਾ ਬੱਚਾ ਇਸ ਟਾਈਮ ਦੁੱਖ ਦੀ ਘੜੀ 'ਚ, ਕਿਰਪਾ ਕਰੋ, ਅਰਦਾਸਾਂ ਬੇਨਤੀਆਂ ਕਰੋ, ਪਾਠ ਕਰੋ, ਕਿਉਂਕਿ ਸਾਡੇ ਬੱਚਿਆਂ ਵਾਂਗ ਹੈ ਸਾਡੇ ਬੱਚੇ। ਜਦੋਂ ਮੈਂ ਇੱਥੇ ਡਿਊਟੀ ਸ਼ੁਰੂ ਕੀਤੀ 18 ਸਾਲ ਪਹਿਲੇ 2007 'ਚ, ਤੇ ਉਦੋਂ ਇਹ ਬੱਚਾ 17 18 ਸਾਲ ਦੀ ਉਮਰ ਸੀ ਬੱਚੇ ਦੀ ਸਾਰੀ, 17 ਸਾਲ ਦਾ ਬਸ।
ਕੀਰਤਨ ਵੀ ਸਿੱਖਣ ਇੱਕ ਪਿੱਛੇ ਬਹਿ ਕੇ, ਪਿੱਛੇ ਬਹਿ ਕੇ ਬੋਲਦੇ ਸੀ ਜੀ।
ਨਹੀਂ, ਨਹੀਂ, ਨਹੀਂ। ਹਾਂ, ਪਿੱਛੇ ਮੇਰੇ ਕੋਲ ਬੈਠ ਕੇ ਕੀਰਤਨ ਬੋਲਦੇ ਰਹੇ ਆ ਤੇ ਮੈਨੂੰ ਕਹਿਣਾ, ਹੱਸ ਕੇ ਕਹਿਣਾ, "ਬਾਬਾ ਜੀ, ਮੈਨੂੰ ਤੁਸੀਂ ਵਾਜਾ, ਹਾਰਮੋਨੀਅਮ ਸਿਖਾਓ।" ਤੇ ਮੈਂ ਕਿਹਾ, "ਕੋਈ ਨਹੀਂ ਬੇਟਾ, ਤੇਰੀ ਆਵਾਜ਼ ਵੀ ਠੀਕ ਹੈ।" ਤੇ ਮੈਂ ਕਹਿੰਦੇ ਨੇ ਵੀ ਮੈਂ ਮਤਲਬ ਹਾਰਮੋਨੀਅਮ ਸਿੱਖਣਾ ਹੈ। ਚਲੋ, ਉਸ ਵੇਲੇ ਇਹਨਾਂ ਨੂੰ ਕੋਈ ਕਾਰਨਾਂ ਕਰਕੇ ਟਾਈਮ ਨਹੀਂ ਮਿਲਿਆ। ਉਸ ਤੋਂ ਬਾਅਦ ਇਹ ਪੁਲਿਸ 'ਚ ਭਰਤੀ ਹੋ ਗਏ। ਪੁਲਿਸ 'ਚ ਭਰਤੀ 5-6 ਸਾਲ ਹੋਏ। ਉਸ ਤੋਂ ਬਾਅਦ ਇਹਨਾਂ ਨੇ ਰਿਆਜ਼ ਕਰਕੇ ਤੇ ਗੁਰੂ ਸਾਹਿਬ ਦੀ ਕਿਰਪਾ ਹੋਈ, ਇਹਨਾਂ ਦੇ ਮਾਤਾ ਜੀ ਸਰਪੰਚ ਸਨ। ਜਲੰਧਰ ਦੂਰਦਰਸ਼ਨ ਤੋਂ ਟੀਮ ਆਈ ਮੇਰਾ ਪਿੰਡ ਮੇਰੇ ਖੇਤ ਪ੍ਰੋਗਰਾਮ ਬਾਰੇ। ਮਾਤਾ ਜੀ ਦੇ ਇੰਟਰਵਿਊ ਲਈ ਉਹਨਾਂ ਨੇ। ਇੰਟਰਵਿਊ ਲੈ ਕੇ ਉਹ ਕਹਿੰਦੇ ਨੇ ਵੀ ਅਸੀਂ ਇੱਥੇ ਸੱਥ ਦੇ ਵਿੱਚ ਇੱਥੇ ਸਾਹਮਣੇ ਬੈਠ ਕੇ, ਪਿੱਪਲ ਦੇ ਕੋਲ ਬੈਠ ਕੇ, ਵੀ ਇੱਥੇ ਬੈਠ ਕੇ ਤੁਹਾਡੇ ਨਾਲ ਗੱਲ ਕਰਨੀ ਹੈ। ਫਿਰ ਰਾਜਵੀਰ ਸਿੰਘ ਇੱਥੇ ਆ ਗਏ, ਦਾਸ ਇੱਥੇ ਖੜ੍ਹਾ ਸਭ ਕੁਝ ਦੇਖ ਰਿਹਾ ਸੀ, ਕਿਉਂਕਿ ਅਸੀਂ ਧਾਰਮਿਕ ਬੰਦੇ ਹਾਂ, ਇਸ ਤਰ੍ਹਾਂ ਇਕੱਠ ਵਿੱਚ ਜਾਣਾ ਮੁਨਾਸਬ ਨਹੀਂ ਸਮਝਦੇ। ਤੇ ਜਦੋਂ ਰਾਜਵੀਰ ਸਿੰਘ ਇੱਥੇ ਇੱਕ ਗਾਣਾ ਬੋਲਿਆ, ਉਹ ਆਪਣਾ ਜਲੰਧਰ ਦੂਰਦਰਸ਼ਨ ਤੋਂ ਕਾਫੀ ਪਪੂਲਰ ਸੀ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਫਿਰ ਇਹ ਸਾਰੀ ਮਤਲਬ ਵੀ ਮਹਾਰਾਜ ਦੀ ਕਿਰਪਾ ਹੋਈ ਤੇ ਫਿਰ ਇਹ ਰਿਆਜ਼ ਕਰਨਾ ਸ਼ੁਰੂ ਕਰਤਾ ਤੇ ਫਿਰ ਉਹਨਾਂ ਦਾ ਝਾਕਾ ਉਹਨਾਂ ਦਾ ਲੱਥ ਗਿਆ ਤੇ ਬੱਚੇ ਨੇ ਪੁਲਿਸ ਲਾਈਨ ਤੋਂ ਅਸਤੀਫਾ ਦੇ ਕੇ ਤੇ ਇਸ ਲਾਈਨ ਦੇ ਵਿੱਚ ਪਾਏ। ਵਾਹਿਗੁਰੂ ਦੀ ਬੜੀ ਕਿਰਪਾ ਹੋਈ, ਹਾਂ, ਸੱਚੇ ਪਾਤਸ਼ਾਹ। ਫਿਰ ਦੇਖੋ, ਉਹਨਾਂ ਨੇ ਬੱਚੇ ਨੇ ਕੋਈ ਇਹੋ ਜਿਹਾ ਲੱਚਰ ਗੀਤ ਨਹੀਂ ਬੋਲਿਆ ਆਪਣੀ ਲਾਈਫ ਦੇ ਵਿੱਚ। ਬੜੇ ਸੋਹਣੇ ਗੀਤ, ਸਾਫ਼ ਸੁਥਰੇ ਪਰਿਵਾਰ ਦੇ ਵਿੱਚ ਬੈਠ ਕੇ ਤੁਸੀਂ ਸੁਣ ਸਕਦੇ ਹੋ, ਪੰਜਾਬੀ ਸੱਭਿਆਚਾਰ ਵਾਲੇ ਹੋਣ, ਕਿਉਂਕਿ ਭੰਗੜੇ ਦਾ ਮਾਸਟਰ ਸੀਗਾ ਉਹ ਵੀ, ਭੰਗੜਾ ਵੀ ਪਾਉਂਦੇ ਸਨ ਤੇ ਬਹੁਤ ਵਧੀਆ ਉਹਨਾਂ ਨੇ ਗੀਤ ਗਾਏ ਲਿਖੇ।
ਬਾਬਾ ਜੀ, ਜਿਵੇਂ ਤੁਸੀਂ ਕਿਹਾ ਵੀ ਇੱਧਰ ਵੀ ਜਦੋਂ ਗੁਰਦੁਆਰਾ ਸਾਹਿਬ ਵੀ ਹਾਜ਼ਰੀ ਲਵਾਉਂਦੇ ਸੀਗੇ, ਇੱਥੇ ਵੀ ਸੇਵਾ ਕਰਦੇ ਹੁੰਦੇ ਸੀ?
ਬਿਲਕੁਲ ਜੀ, ਜਦੋਂ 18 17 18 ਸਾਲ ਦੀ ਉਮਰ ਸੀ, ਗੁਰੂ ਅਖੰਡ ਪਾਠ ਹੋਣਾ, ਉਦੋਂ ਵੀ ਸੇਵਾ ਕਰਦੇ ਹੁੰਦੇ ਸਨ। ਉਸ ਤੋਂ ਬਾਅਦ ਵੀ ਤਕਰੀਬਨ ਸਾਰਾ ਪਰਿਵਾਰ ਹੀ ਗੁਰੂ ਘਰ ਦੇ ਨਾਲ ਜੁੜਿਆ ਰਿਹਾ। ਬੀਬੀ ਜੀ ਵੀ, ਇਹਨਾਂ ਦਾ ਪਿਤਾ ਜੀ ਵੀ ਰਿਟਾਇਰ ਪੁਲਿਸ ਅਫਸਰ ਸਨ, ਸਰਦਾਰ ਕਰਮ ਸਿੰਘ ਜੀ, ਉਹ ਵੀ ਇਸ ਮਤਲਬ ਗੁਰੂ ਘਰ ਦੇ ਨਾਲ ਜੁੜੇ ਹੋਏ ਸਨ ਕਾਫੀ। ਹਾਂਜੀ, ਹੁਣ ਵੀ ਜਦੋਂ ਮੋਹਾਲੀ ਚਲੇ ਗਏ ਨੇ, ਹੁਣ ਵੀ ਤਕਰੀਬਨ 4-5 ਮਹੀਨੇ ਪਹਿਲੇ ਰਾਜਵੀਰ ਇੱਥੇ ਆਇਆ ਹੈ। ਤਕਰੀਬਨ ਉਹ 10, 11 ਵਜੇ, 12 ਵਜੇ ਤਕਰੀਬਨ ਆਉਂਦਾ ਹੁੰਦਾ, ਦੁਪਹਿਰੇ ਆਉਂਦਾ ਹੁੰਦਾ ਸੀ। ਬੈਲ ਮਾਰਨੀ ਤੇ ਆਖਣਾ, "ਬਾਬਾ ਜੀ, ਬਾਰ ਖੋਲ੍ਹੋ, ਮੱਥਾ ਟੇਕਣਾ ਹੈ।" ਮੱਥਾ ਟੇਕਣਾ, ਨਾਲ ਬਾਰ ਖੋਲ੍ਹ ਕੇ ਤੇ ਰਸਤੇ 'ਚ ਬੀਬੀ ਪਰਮਜੀਤ ਜੀ ਨੇ ਆਉਣਾ, ਇਹਨਾਂ ਦੀ ਮਾਤਾ ਜੀ ਨੇ, ਉਹਨਾਂ ਨੇ ਕਹਿਣਾ, "ਬਾਬਾ ਜੀ, ਇਹ ਸਾਰੇ ਪਰਿਵਾਰ ਦੇ ਨਾਂ ਤੇ ਅਰਦਾਸ ਹਰ ਰੋਜ਼ ਇੱਕ ਬੱਚੇ ਦੇ ਨਾਂ ਤੇ, ਇਹਨਾਂ ਦੇ ਮਤਲਬ ਬੀਬੀ ਜੀ ਦੀ, ਪਰਮਜੀਤ ਕੌਰ ਜੀ ਦੀ, ਰਾਜਵੀਰ ਸਿੰਘ ਜੀ ਦੀ ਅਰਦਾਸ, ਇਹਨਾਂ ਦੀ ਪਤਨੀ ਬੀਬੀ ਅਰਸ਼ਵਿੰਦਰ ਕੌਰ ਜੀ, ਇਹਨਾਂ ਦੀ ਭੈਣ ਬੀਬੀ ਕਵਲਪ੍ਰੀਤ ਕੌਰ ਜੀ, ਇਹਨਾਂ ਦੇ ਦੋ ਬੱਚੇ ਨੇ, ਇੱਕ ਬੇਟਾ ਹੈ ਦਿਲਾਵਰ ਸਿੰਘ ਤੇ ਬੇਟੀ ਇਮਾਨਤ ਕੌਰ। ਸਾਰੇ ਦੇ ਪਰਿਵਾਰ ਦੇ ਨਾਂ ਦੀ ਇਹਨਾਂ ਨੇ ਅਰਦਾਸ ਕਰਾਣੀ। ਤੇ ਆਪਣੀ ਰਾਜਵੀਰ ਦੇ ਦਾਦੀ ਵੀ ਅਜੇ ਚੜ੍ਹਦੀ ਕਲਾ 'ਚ, ਮਾਤਾ ਸੁਰਜੀਤ ਕੌਰ ਜੀ, ਉਹ ਵੀ ਠੀਕ ਠਾਕ ਨੇ, ਉਹਨਾਂ ਨੇ ਵੀ ਆਉਣਾ, ਬਹੁਤ ਗੁਰੂ ਘਰ ਨਾਲ ਜੁੜੇ ਨੇ ਸਾਰਾ ਪਰਿਵਾਰ ਹੀ।
ਬਾਬਾ ਜੀ, ਇੱਕ ਗੱਲ ਮੈਂ ਪੁੱਛਣਾ ਚਾਹਾਂਗਾ, ਜਿਹੜੇ ਇਸ ਸਮੇਂ ਢਹਿੰਦੀ ਕਲਾ ਦੀ ਗੱਲ ਕਰ ਰਹੇ ਆ, ਜਿਹੜੇ ਕਈ ਸਾਡੇ ਚੋਂ ਨਹੀਂ ਹੁੰਦੇ, ਜਿਹੜੇ ਜਾਣ ਕੇ ਆਪਣੀ ਵੀਡੀਓ ਚਲਾਉਣ ਵਾਸਤੇ ਜਾਂ ਆਪਣੀ ਫੋਟੋ ਚਲਾਉਣ ਵਾਸਤੇ ਗਲਤ ਖਬਰਾਂ ਫੈਲਾ ਰਹੇ ਨੇ, ਉਹਨਾਂ ਨੂੰ ਵੀ ਕੋਈ ਤੁਸੀਂ ਸਹੀ ਤਰੀਕੇ ਨਾਲ ਉਹਨਾਂ ਨੂੰ ਮੈਸੇਜ ਦੇ ਸਕਦੇ ਹੋ ਵੀ ਇਸ ਸਮੇਂ ਚੜ੍ਹਦੀ ਕਲਾ ਦੀ ਗੱਲ ਕਰਨ ਦੀ?
ਦੇਖੋ ਜੀ, ਜਦੋਂ ਇੱਕ ਬੰਦਾ ਹੁਣ ਉੱਥੇ ਕਾਫੀ ਇਸ ਹਾਲਤ ਦੇ ਵਿੱਚ ਹੈ, ਜੇ ਇਸ ਨੂੰ ਹੋਰ ਢਹਿੰਦੀ ਕਲਾ ਵਾਲੀਆਂ ਗੱਲਾਂ ਕਹੋਗੇ ਤਾਂ ਉਹਦਾ ਪਰਿਵਾਰ ਵੀ ਤਾਂ ਸਾਰੇ ਢਹਿੰਦੀ ਕਲਾ 'ਚ ਜਾਏਗਾ। ਸਾਡੇ ਸਰਪੰਚ ਸਾਹਿਬ ਹਰਪ੍ਰੀਤ ਸਿੰਘ ਜੀ ਰਾਜੂ ਸਰਦਾਰ, ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਬਲਜੀਤ ਸਿੰਘ ਜੀ, ਸਾਰੇ ਉੱਥੇ ਨੇ। ਉਹ ਦੱਸ ਰਹੇ ਨੇ ਵੀ ਅਸੀਂ ਅੰਦਰ ਚਾਰ ਵਾਰੀ ਗਏ ਹਾਂ, ਸਾਰੇ ਉਹ ਕਹਿੰਦੇ, ਡਾਕਟਰ ਕਹਿੰਦੇ ਵੀ ਹੁਣ ਕਾਫੀ ਉਹਨਾਂ ਦੀ ਸਿਹਤ ਸੁਧਾਰ ਹੈ। ਤੇ ਜਦੋਂ ਇੰਨਾ ਆਪਾਂ ਨੂੰ ਸਾਨੂੰ ਪਤਾ ਸਿਹਤ ਸੁਧਾਰ ਹੈ, ਤਾਂ ਫਿਰ ਇਹ ਪ੍ਰਚਾਰ ਗਲਤ ਕਰਨਾ ਨਹੀਂ ਚਾਹੀਦਾ।
ਨਾਲੇ ਮੈਂ ਵੀ ਦੇਖ ਰਿਹਾ ਪੂਰਾ ਪਿੰਡ ਜ਼ਰੂਰ ਆਪਣੇ ਘਰਾਂ ਦੇ ਵਿੱਚ ਹੈ ਤੇ ਪਿੰਡ ਲੱਗ ਰਿਹਾ ਵੀ ਹਾਂ, ਪਿੰਡ ਦੇ ਕਿਸੇ ਬੰਦੇ ਤੇ ਜਿਹੜਾ ਉਹ ਦੁੱਖ ਆਇਆ, ਪਿੰਡ ਨਾਲ ਖੜਾ ਵੀ ਹੈ। ਪਿੰਡ ਸਾਰੇ ਜਿਹੜੇ ਹੈ ਲਗਾਤਾਰ ਇਹੀ ਖਬਰਾਂ ਹੀ ਦੇਖੀ ਜਾ ਰਿਹਾ, ਇਹੀ ਦੇਖੀ ਜਾ ਰਿਹਾ ਵੀ ਸਾਡਾ ਮੁੰਡਾ ਜਿਹੜਾ ਹੈ ਉਹ ਕਦੋਂ ਸਹੀ ਹੋਏਗਾ ਤੇ ਕਦੋਂ ਸਾਡੇ 'ਚ ਵਾਪਸ।
ਸਵੇਰੇ ਇੱਕ ਪਿੰਡ ਦੇ ਸਰਦਾਰ ਪੂਰਨ ਸਿੰਘ ਜੀ ਤੇ ਉਹ ਆਏ ਨੇ ਇੱਥੇ, ਤੇ ਉਹ ਕਹਿੰਦੇ ਵੀ ਮੈਨੂੰ ਤਾਂ ਰਾਤ ਸਾਰੀ ਨੀਂਦ ਨਹੀਂ ਆਈ ਬਾਬਾ ਜੀ, ਮੈਂ ਇੱਕ ਗੋਲੀ ਫਿਰ ਰਾਤ ਨੀਂਦ ਦੀ ਖਾ ਕੇ ਸੁੱਤਾ। ਤੇ ਕੀ ਹਾਲਤ ਉਹਨਾਂ ਦੀ? ਮੈਂ ਕਿਹਾ ਜੀ ਮੈਨੂੰ ਪਤਾ ਲੱਗਾ ਵੀ ਉਹ ਕਾਫੀ ਉਹਨਾਂ ਦਾ ਸੁਧਾਰ ਹੋ ਰਿਹਾ। ਫਿਰ ਉਹਨੇ ਸਾਹਿਬ ਪੂਰਨ ਸਿੰਘ ਮੁਕੰਦ ਸਿੰਘ ਦੇ ਨੇ, ਉਹਨਾਂ ਨੇ ਫਿਰ ਫੋਨ ਕੀਤਾ ਸਰਦਾਰ ਸਰਪੰਚ ਸਾਹਿਬ ਨੂੰ, ਆਪਣਾ ਹਰਪ੍ਰੀਤ ਸਿੰਘ ਰਾਜੂ ਜੀ ਨੂੰ। ਮੇਰੇ ਸਾਹਮਣੇ ਇੱਥੇ ਗੱਲ ਹੋਈ ਉਹਨਾਂ ਦੀ। ਉਹ ਕਹਿੰਦੇ ਜੀ ਮੈਂ ਤਿੰਨ ਚਾਰ ਵਾਰੀ ਅੰਦਰ ਗਿਆ ਤੇ ਦੇਖਿਆ ਤੇ ਉਹ ਕਾਫੀ ਉਹਨਾਂ ਦੀ ਸਿਹਤ 'ਚ ਹੁਣ ਸੁਧਾਰ ਹੈ। ਉਹ ਸਾਰੀ ਮੂਵਮੈਂਟ, ਕਹਿੰਦੇ ਮੂਵਮੈਂਟ ਕਰ ਰਹੇ ਹੈ, ਉਹ ਕਰ ਰਿਹਾ ਹੈ, ਮਤਲਬ ਸਾਹ ਜਿਹੜੀ ਉਹ ਆਪ ਲੈ ਰਹੇ ਹੈ।
ਉਹਨਾਂ ਨੇ ਦੱਸਿਆ ਕੋਈ ਮੂਵਮੈਂਟ?
ਹਾਂਜੀ, ਤੇ ਉਹ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਤੇ ਕੋਈ ਇਹੋ ਜਿਹੀ ਫੈਲਾਉਣ ਦੀ ਗੱਲ ਨਹੀਂ, ਬੱਚਾ ਸਾਡਾ ਤੰਦਰੁਸਤ ਹੋ ਰਿਹਾ। ਉਹ ਸਰਦਾਰ ਪੂਰਨ ਸਿੰਘ ਨਾਲ ਗੱਲ, ਕੋਲ ਦਾਸ ਵੀ ਖੜਾ ਸੀ ਸਵੇਰੇ। ਫਿਰ ਸਾਨੂੰ ਪਤਾ ਲੱਗਾ ਤੇ ਵੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨਾ, ਫਿਰ ਅਨਾਉਂਸਮੈਂਟ ਕਰਕੇ ਤੇ ਅਖੰਡ ਪਾਠ ਸਾਹਿਬ ਉੱਥੇ ਛੇਵੇਂ ਪਾਤਸ਼ਾਹ ਗੁਰਦੁਆਰਾ ਸਾਹਿਬ ਵਿਖੇ ਕਰਵਾਇਆ ਅੱਜ।
ਬਾਬਾ ਜੀ, ਅੰਤ ਦੇ ਵਿੱਚ ਜਿਹੜੀ ਸੰਗਤ ਆ ਉਹਨੂੰ ਕੀ ਕਹਿਣਾ ਚਾਹੋਗੇ?
ਮੈਂ ਸੰਗਤ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਸਾਰੀ ਸੰਗਤ, ਮੇਰੀ ਨਿਮਰਤਾ ਸਾਥ ਬੇਨਤੀ ਹੈ ਕਿ ਅਰਦਾਸ ਵਿੱਚ ਬੜੀ ਸ਼ਕਤੀ ਹੈ। ਸਾਰੀਆਂ ਸੰਗਤਾਂ ਆਪਣੇ ਘਰ ਦੇ ਵਿੱਚ, ਜੇ ਤੁਸੀਂ ਸੁਖਮਨੀ ਸਾਹਿਬ ਨਹੀਂ ਕਰ ਸਕਦੇ, ਜਪਜੀ ਸਾਹਿਬ ਵੀ ਜ਼ਿਆਦਾ ਟਾਈਮ ਲੱਗਦਾ ਹੈ, ਤੇ ਤੁਸੀਂ ਕਿਰਪਾ ਕਰੋ ਪੰਜ ਮੂਲ ਮੰਤਰ ਦੇ ਪਾਠ ਕਰਕੇ, ਕੇਵਲ ਪੰਜ, ਸਿਰਫ 10 ਮਿੰਟ ਲੱਗਦੇ ਨੇ, 15 ਮਿੰਟ ਲੱਗ ਜਾਣਗੇ। ਕਿਰਪਾ ਕਰਕੇ ਤੇ ਅਰਦਾਸ ਰਾਜਵੀਰ ਸਿੰਘ ਜਵੰਦਾ ਦੇ ਨਾਂ ਤੇ ਕਰੋ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰੋ ਸਰਦਾਰ ਰਾਜਵੀਰ ਸਿੰਘ ਜਵੰਦਾ ਜੀ ਨੂੰ ਤੰਦਰੁਸਤੀਆਂ ਦੇ, ਅਰੋਗਤਾ ਬਖਸ਼ਿਸ਼ ਕਰੋ, ਛੇਤੀ ਤੋਂ ਛੇਤੀ ਸਾਡੇ ਵਿੱਚੋਂ ਫਿਰ ਵਿਚਰੇ। ਇਹ ਅਰਦਾਸ ਬੇਨਤੀ ਕਰੋ। ਮੇਰੀ ਇਹ ਸਾਰੀ ਸੰਗਤ ਨੂੰ ਬੇਨਤੀ, ਹੱਥ ਜੋੜ ਕੇ ਮੇਰੀ ਬੇਨਤੀ ਹੈ, ਕਿਉਂਕਿ ਸਾਡਾ ਬੱਚਾ ਇਸ ਟਾਈਮ ਦੁੱਖ ਦੀ ਘੜੀ 'ਚ ਹੈ। ਕਿਰਪਾ ਕਰੋ, ਸਾਡੇ ਅਰਦਾਸ ਬੇਨਤੀਆਂ ਕਰੋ ਤੇ ਅਰਦਾਸ ਵੀ ਕਦੀ ਵੀ ਬਿਰਥ ਨਹੀਂ ਜਾਂਦੀ, ਸਿੱਖ ਦੀ ਅਰਦਾਸ ਕੀਤੀ ਹੋਈ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਸੰਗਤ ਨੂੰ ਮੇਰੀ ਬੇਨਤੀ ਹੈ।
ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਦੇਖ ਸਕਦੇ ਹੋ, ਪਿੰਡ ਵਾਸੀ ਹੋ ਗਿਆ, ਨਗਰ ਵਾਸੀ ਹੋ ਗਿਆ, ਉਹ ਲਗਾਤਾਰ ਇਹ ਗੱਲ ਕਹਿ ਰਹੇ ਨੇ ਵੀ ਉਹਨਾਂ ਦੇ ਕਰਕੇ ਜਿਹੜਾ ਤੁਸੀਂ ਅਰਦਾਸ ਕਰੋ ਵੀ ਉਹਨਾਂ ਨੂੰ ਜਿਹੜੀ ਹੈ ਉਹ ਸ਼ਕਤੀ ਮਿਲੇ ਅਤੇ ਦੇਹ ਰੋਗਤਾ ਮਿਲੇ। ਮਤਲਬ ਸਭ ਤੋਂ ਵੱਡੀ ਗੱਲ ਆ ਵੀ ਉਹ ਇਸ ਤੋਂ ਬਾਹਰ ਨਿਕਲ ਪਾਣ। ਜਿਵੇਂ ਆਪ ਸਭ ਨੂੰ ਪਤਾ ਵੀ ਐਕਸੀਡੈਂਟ ਹੋਇਆ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਮੈਨੂੰ ਲੱਗਦਾ ਨਹੀਂ ਸਾਨੀ ਜਾਣਕਾਰੀ ਤੁਹਾਨੂੰ ਦੇਣ ਲਈ ਲੋੜ ਹੈ, ਕੋਈ ਜਾਣਕਾਰੀ ਤੁਹਾਡੇ ਤੱਕ ਪਹੁੰਚ ਚੁੱਕੀ ਹੀ ਆ। ਪਰ ਮੁੱਖ ਗੱਲ ਹੈ ਵਾ, ਅਸੀਂ ਵੀ ਗੱਲ ਕਰ ਰਹੇ ਹਾਂ ਵੀ ਅਰਦਾਸ ਕੀਤੀ ਜਾਵੇ ਅਤੇ ਜਿਵੇਂ ਭਾਈ ਸਾਹਿਬ ਨੇ ਹੀ ਕਹਿਤਾ ਵੀ ਪੰਜ ਮੂਲ ਮੰਤਰ ਸਾਹਿਬ ਦੇ ਪਾਠ ਕਰੋ ਅਤੇ ਉਸ ਤੋਂ ਬਾਅਦ ਅਰਦਾਸ ਕਰੋ। ਜਦੋਂ ਇੰਨੀਆਂ ਅਰਦਾਸਾਂ ਹੋਣਗੀਆਂ ਤਾਂ ਵਾਹਿਗੁਰੂ ਆਪ ਸੁਣੇਗਾ। ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਗੁਰੂ ਸਾਹਿਬ ਨੂੰ ਅਸੀਂ ਆਪ ਮੰਨਦੇ ਵੀ ਹਾਂ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਰੇ ਕਹਿੰਦੇ ਹਾਂ ਵੀ ਜਾਗਦੀ ਜੋਤ ਨੇ, ਤੇ ਉਹ ਜਾਗਦੀ ਜੋਤ ਜਿਹੜੇ ਆ, ਉਹ ਵਾਹਿਗੁਰੂ ਜਿਹੜਾ ਉਹ ਸਾਡੀ ਗੱਲ ਜ਼ਰੂਰ ਸੁਣਨਗੇ। ਜਦੋਂ ਇੰਨੀਆਂ ਅਰਦਾਸਾਂ ਹੋਣਗੀਆਂ ਤਾਂ ਸਾਰਿਆਂ ਨੂੰ ਪਤਾ ਲੱਗੇਗਾ, ਤਾਂ ਗੁਰੂ ਸਾਹਿਬ ਨੂੰ ਵੀ ਪਤਾ ਲੱਗੇਗਾ ਤੇ ਗੁਰੂ ਸਾਹਿਬ ਵੀ ਆਪ ਜਿਹੜੇ ਆ ਉਹ ਕਿਰਪਾ ਕਰਨਗੇ। ਸੋ ਇਸੇ ਤਰੀਕੇ ਨਾਲ ਤੁਹਾਡੇ ਨਾਲ ਮੈਂ ਵੀ ਗੱਲ ਕਵਾਂਗਾ ਵੀ ਹੁਣ ਜਿਹੜੀ ਖਬਰ ਅਗਲੀ ਆਵੇ ਉਹ ਚੰਗੀ ਆਵੇ। ਤਾਂ ਆਪਾਂ ਹੁਣ ਸਾਰੇ ਚੜ੍ਹਦੀ ਕਲਾ ਦੀਆਂ ਗੱਲਾਂ ਕਰੀਏ, ਢਹਿੰਦੀ ਕਲਾ ਦੀ ਗੱਲਾਂ ਨਾ ਕਰੀਏ। ਤੇ ਫੇਕ ਖਬਰਾਂ ਤੋਂ ਮੈਂ ਵੀ ਕਵਾਂਗਾ ਵੀ ਥੋੜ੍ਹਾ ਜਿਹਾ ਦੂਰ ਰਹੋ। ਜੇ ਤੁਹਾਡੇ ਕੋਲ ਕੋਈ ਖਬਰ ਆਉਂਦੀ ਹੈ, ਫੇਕ ਆਉਂਦੀ ਹੈ, ਤਾਂ ਉਸ ਨੂੰ ਪਹਿਲਾਂ ਜਾਂਚ ਕਰੋ, ਫਿਰ ਉਸ ਤੋਂ ਬਾਅਦ ਸ਼ੇਅਰ ਕਰੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।